ਭਾਜਪਾਈਆਂ ਦਾ ਇੱਕ ਤੋਂ ਇੱਕ ਵੱਡਾ ਆਗੂ, ਭਾਜਪਾਈਆਂ ਦਾ ਵੀ ਛੱਡ ਦਈਏ, ਅਕਾਲੀ ਦਲ ਵਾਲੇ ਵੀ, ਇਹ ਵੀ ਕਹਿੰਦੇ ਅਸੀਂ ਪਿੱਛੇ ਨਹੀਂ ਰਹਾਂਗੇ ਜੀ।
ਬਿਲਕੁਲ, ਅਕਾਲੀ ਦਲ ਵਾਲੇ ਵੀ, ਹਰਿਆਣਾ ਦੇ ਮੁੱਖ ਮੰਤਰੀ ਵੀ ਉੱਥੇ ਹੀ ਜਿਹੜੇ ਸੀਗੇ, ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣੀ ਉੱਥੇ ਸੀ, ਈਵਨ ਕਿ ਆਮ ਆਦਮੀ ਪਾਰਟੀ ਦੇ ਵੀ ਕੁਛ ਆਗੂ ਜਾਂ ਸੁਨੀਲ ਜਾਖੜ ਹੋਣੀ ਮੌਕੇ ਤੋਂ ਜਾ ਕੇ ਜਿਹੜੀਆਂ ਨੇ ਪ੍ਰੈਸ ਕਾਨਫਰੰਸ ਵਗੈਰਾ ਹੋ ਰਹੀਆਂ ਨੇ।
ਬਿਲਕੁਲ
Manoranjan Kalia ਜੋ ਕਿ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਦੇ ਜਿਹੜਾ ਹੈਗਾ ਘਰ ਦੇ ਉੱਤੇ ਜਲੰਧਰ ਦੇ ਵਿੱਚ ਗ੍ਰਨੇਡ ਦੇ ਨਾਲ ਹਮਲਾ ਹੁੰਦਾ ਹੈਗਾ ਏ। ਉਹ ਕਹਿੰਦੇ ਵੀ ਇੱਕ ਆਟੋ ਰਿਕਸ਼ਾ ਤੇ ਆਉਂਦੇ ਆ ਦੋ ਜਣੇ ਤੇ ਉਹ ਇਦਾਂ ਗ੍ਰਨੇਡ ਸੁੱਟ ਕੇ ਜਿਹੜਾ ਹੈ ਉਹ ਚਲੇ ਜਾਂਦੇ ਆ। ਔਰ ਉਸ ਦੇ ਵਿੱਚੋਂ ਇੱਕ ਜਿਹੜਾ ਵਿਅਕਤੀ ਹੈਗਾ ਉਹ ਬਾਬਾ ਸਿੱਦੀਕੀ, ਜਿਹੜਾ ਬੰਬੇ ਦੇ ਵਿੱਚ ਸਲਮਾਨ ਖਾਨ ਦਾ ਕਰੀਬੀ ਸੀ, ਉਸ ਦੇ ਕੇਸ ਦੇ ਵਿੱਚ ਵੀ ਕਿਤੇ ਨਾ ਕਿਤੇ ਉਹਦੀ ਇਨਵੋਲਵਮੈਂਟ ਹੈਗੀ ਹੈ ਤੇ ਫਿਰ ਉਹਦੀਆਂ ਸਿੱਧੀਆਂ ਤਾਰਾਂ ਲਾਰੈਂਸ Bishnoi ਦੇ ਨਾਲ ਜੋੜੀਆਂ ਜਾ ਰਹੀਆਂ ਨੇ।
ਜੀ
ਲਾਰੈਂਸ Bishnoi ਦੀਆਂ ਤਾਰਾਂ ਸਿੱਧੀਆਂ ਸਿੱਧੀਆਂ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈਗਾ ਹੈ। ਜਿਸ ਤਰੀਕੇ ਦੀਆਂ ਉਹਦੀਆਂ ਇੰਟਰਵਿਊਜ਼ ਹੋਈਆਂ, ਜਿਸ ਤਰੀਕੇ ਦਾ ਇੱਕ ਆਪਾਂ ਕਹਿ ਲਈਏ ਕਿ ਨੈਸ਼ਨਲ ਹਿੰਦੂਆਂ ਦਾ ਲੀਡਰ ਜਾਂ ਆਪਾਂ ਕਹਿ ਲਈਏ ਕਿ ਉਹਨੂੰ ਬੜਾ ਰਾਸ਼ਟਰਵਾਦੀ ਲੀਡਰ ਘੋਸ਼ਿਤ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੋਈਆਂ ਹੈਗੀਆਂ, ਤੇ ਫਿਰ ਕੀ ਇਹਦੇ ਉੱਤੇ ਇੱਕ ਵੱਡੀ ਆਪਾਂ ਕਹਿ ਸਕਦੇ ਹਾਂ ਕਿ ਜਾਂਚ ਦੀ ਲੋੜ ਹੈਗੀ ਹੈ ਕਿ ਕੀ ਪੰਜਾਬ ਦੇ ਵਿੱਚ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਵਾਈਆਂ ਜਾ ਰਹੀਆਂ ਨੇ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਇੱਕ ਧਿਰ ਨੂੰ ਡਰਾ ਕੇ ਰੱਖਿਆ ਜਾਵੇ ਕਿ ਭਾਈ ਤੁਹਾਡੇ ਤੇ ਇਸ ਤਰ੍ਹਾਂ ਦੇ ਹਮਲੇ ਹੋਰ ਜ਼ਿਆਦਾ ਹੋ ਜਾਣਗੇ ਜੇ ਤੁਸੀਂ ਇੱਧਰ ਸਾਡੇ ਨਾਲ ਨਹੀਂ ਆਉਂਦੇ ਹੈਗੇ।
ਜੀ।
ਫਿਰ ਇਸ ਤਰ੍ਹਾਂ ਦਾ ਨਹੀਂ ਹੈ ਕਿ ਪੰਜਾਬ ਦੇ ਵਿੱਚ ਫਿਰ ਰਾਸ਼ਟਰਪਤੀ ਸ਼ਾਸਨ ਲਾਉਣ ਵਾਲਾ ਇੱਕ ਇਹ ਵੀ ਹਿੱਸਾ ਹੈਗਾ ਨਾ ਕਿ ਜਿਹੜਾ ਇੱਧਰ ਵੀ ਕਿ ਮਾਹੌਲ ਹੀ ਇੰਨਾ ਖਰਾਬ ਹੋ ਰਿਹਾ ਜੀ, ਸਹੀ ਨਹੀਂ ਹੈਗਾ, ਇਹਨਾਂ ਤੋਂ ਹੈਂਡਲ ਨਹੀਂ ਹੋ ਰਿਹਾ, ਤੇ ਉਹਨੂੰ ਫਿਰ ਆਪਣੇ ਤਰੀਕੇ ਦੇ ਨਾਲ ਜਿਹੜਾ ਚਲਾਇਆ ਜਾਵੇ।
ਬਿਲਕੁਲ ਜੀ। ਹੂੰ ਸਿੱਖਾਂ ਦੇ ਮਸਲੇ ਭਾਵੇਂ ਸਰਕਾਰਾਂ ਦੇ ਕੰਨਾਂ ਤੱਕ ਨਾ ਪਹੁੰਚਣ, ਲੇਕਿਨ ਪੰਜਾਬ ਤੋਂ ਕੁਝ ਕੁ ਚੀਜ਼ਾਂ ਨੇ ਜੋ ਸਰਕਾਰ ਦੇ ਕੰਨੀ ਪੈ ਜ਼ਰੂਰ ਰਹੀ ਹੈ। ਅਸੀਂ ਇੱਥੇ ਗੱਲ ਕੇਂਦਰ ਸਰਕਾਰ ਦੀ ਕਰਦੇ ਪਏ ਹਾਂ। ਭਾਜਪਾ ਦੇ ਆਗੂ ਦੇ ਘਰ ਦੇ ਉੱਤੇ ਜਿਸ ਵੇਲੇ ਗ੍ਰਨੇਡ ਡਿੱਗਣ ਦੀ ਖਬਰ ਸਾਹਮਣੇ ਆਈ, ਗ੍ਰੇਨੇਡ ਹਮਲੇ ਦੀ ਖਬਰ ਸਾਹਮਣੇ ਆਈ, ਉਸ ਵੇਲੇ ਪੂਰਾ ਭਾਜਪਾ ਲਾਣਾ ਉਸ ਆਪਣੇ ਸਾਥੀ ਨੂੰ ਮਿਲਣ ਦੇ ਲਈ ਕ੍ਰਾਈਮ ਸੀਨ ਦੇ ਉੱਤੇ ਪਹੁੰਚ ਗਿਆ।
ਹੂੰ
ਕ੍ਰਾਈਮ ਸੀਨ ਦੇ ਉੱਤੇ ਪੱਤਰਕਾਰਾਂ ਨੂੰ ਇਜਾਜ਼ਤ ਦੇ ਦਿੱਤੀ ਗਈ ਕਿ ਅੰਦਰ ਜਾ ਕੇ ਰਿਪੋਰਟਿੰਗ ਕਰੋ। ਮੰਨਦੇ ਆ ਕਿ ਐਵੀਡੈਂਸ ਵਗੈਰਾ ਪੁਲਿਸ ਨੇ ਸੰਭਾਲੇ ਹੋਣਗੇ ਜਾਂ ਨਹੀਂ, ਲੇਕਿਨ ਹਾਂ ਅਜਿਹੇ ਸਮੇਂ ਦੇ ਵਿੱਚ ਜੋ ਪੂਰਾ ਭਾਜਪਾਈਆਂ ਦਾ ਇੱਕ ਤੋਂ ਇੱਕ ਵੱਡਾ ਆਗੂ, ਭਾਜਪਾਈਆਂ ਦਾ ਵੀ ਛੱਡ ਦਈਏ, ਅਕਾਲੀ ਦਲ ਵਾਲੇ ਵੀ, ਇਹ ਵੀ ਕਹਿੰਦੇ ਅਸੀਂ ਪਿੱਛੇ ਨਹੀਂ ਰਹਾਂਗੇ ਜੀ।
ਬਿਲਕੁਲ, ਅਕਾਲੀ ਦਲ ਵਾਲੇ ਵੀ, ਹਰਿਆਣਾ ਦੇ ਮੁੱਖ ਮੰਤਰੀ ਵੀ ਉੱਥੇ ਹੀ ਜਿਹੜੇ ਸੀਗੇ, ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣੀ ਉੱਥੇ ਸੀ, ਈਵਨ ਕਿ ਆਮ ਆਦਮੀ ਪਾਰਟੀ ਦੇ ਵੀ ਕੁਛ ਆਗੂ ਜਾਂ ਸੁਨੀਲ ਜਾਖੜ ਹੋਣੀ ਮੌਕੇ ਤੋਂ ਜਾ ਕੇ ਜਿਹੜੀਆਂ ਨੇ ਪ੍ਰੈਸ ਕਾਨਫਰੰਸ ਵਗੈਰਾ ਹੋ ਰਹੀਆਂ ਨੇ।
ਬਿਲਕੁਲ
Manoranjan Kalia ਜੋ ਕਿ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਦੇ ਜਿਹੜਾ ਹੈਗਾ ਘਰ ਦੇ ਉੱਤੇ ਜਲੰਧਰ ਦੇ ਵਿੱਚ ਗ੍ਰਨੇਡ ਦੇ ਨਾਲ ਹਮਲਾ ਹੁੰਦਾ ਹੈਗਾ ਏ। ਤੇ ਜੋ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਕਲੇਮ ਕੀਤਾ ਜਾ ਰਿਹਾ ਕਿ ਅਸੀਂ ਜਿਹੜਾ ਬਾਰਾਂ ਘੰਟੇ ਦੇ ਅੰਦਰ ਅੰਦਰ ਕੇਸ ਜਿਹੜਾ ਸੋਲਵ ਕਰ ਲਿਆ ਹੈਗਾ, ਪਰ ਦੂਜੇ ਬੰਨੇ ਇਹਦੇ ਕੁਝ ਹੋਰ ਐਂਗਲ ਵੀ ਜਿਹੜੇ ਕਿਤੇ ਨਾ ਕਿਤੇ ਸਾਹਮਣੇ ਜਿਹੜੇ ਆ ਰਹੇ ਹੈਗੇ ਨੇ ਕਿ ਕੀ ਪੰਜਾਬ ਦੇ ਵਿੱਚ ਕਿਉਂਕਿ ਕਾਫੀ ਸਾਰੇ ਇੱਕ ਅੱਧਾ ਗ੍ਰਨੇਡ ਵਾਲੇ ਹਮਲੇ ਜਾਂ ਇਸ ਤਰ੍ਹਾਂ ਦਾ ਕਾਫੀ ਕੁਝ ਹੋ ਰਿਹਾ ਹੈਗਾ ਹੈ।
ਜੀ।
ਉਹ ਕਹਿੰਦੇ ਵੀ ਇੱਕ ਆਟੋ ਰਿਕਸ਼ਾ ਤੇ ਆਉਂਦੇ ਆ ਦੋ ਜਣੇ ਤੇ ਉਹ ਇਦਾਂ ਗ੍ਰਨੇਡ ਸੁੱਟ ਕੇ ਜਿਹੜਾ ਹੈ ਉਹ ਚਲੇ ਜਾਂਦੇ ਆ।
ਹੂੰ
ਔਰ ਉਸ ਦੇ ਵਿੱਚੋਂ ਇੱਕ ਜਿਹੜਾ ਵਿਅਕਤੀ ਹੈਗਾ ਉਹ ਬਾਬਾ ਸਿੱਦੀਕੀ, ਜਿਹੜਾ ਬੰਬੇ ਦੇ ਵਿੱਚ ਸਲਮਾਨ ਖਾਨ ਦਾ ਕਰੀਬੀ ਸੀ, ਉਸ ਦੇ ਕੇਸ ਦੇ ਵਿੱਚ ਵੀ ਕਿਤੇ ਨਾ ਕਿਤੇ ਉਹਦੀ ਇਨਵੋਲਵਮੈਂਟ ਹੈਗੀ ਹੈ ਤੇ ਫਿਰ ਉਹਦੀਆਂ ਸਿੱਧੀਆਂ ਤਾਰਾਂ ਲਾਰੈਂਸ Bishnoi ਦੇ ਨਾਲ ਜੋੜੀਆਂ ਜਾ ਰਹੀਆਂ ਨੇ।
ਜੀ
ਲਾਰੈਂਸ Bishnoi ਦੀਆਂ ਤਾਰਾਂ ਸਿੱਧੀਆਂ ਸਿੱਧੀਆਂ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈਗਾ ਹੈ। ਜਿਸ ਤਰੀਕੇ ਦੀਆਂ ਉਹਦੀਆਂ ਇੰਟਰਵਿਊਜ਼ ਹੋਈਆਂ, ਜਿਸ ਤਰੀਕੇ ਦਾ ਇੱਕ ਆਪਾਂ ਕਹਿ ਲਈਏ ਕਿ ਨੈਸ਼ਨਲ ਹਿੰਦੂਆਂ ਦਾ ਲੀਡਰ ਜਾਂ ਆਪਾਂ ਕਹਿ ਲਈਏ ਕਿ ਉਹਨੂੰ ਬੜਾ ਰਾਸ਼ਟਰਵਾਦੀ ਲੀਡਰ ਘੋਸ਼ਿਤ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੋਈਆਂ ਹੈਗੀਆਂ, ਤੇ ਫਿਰ ਕੀ ਇਹਦੇ ਉੱਤੇ ਇੱਕ ਵੱਡੀ ਆਪਾਂ ਕਹਿ ਸਕਦੇ ਹਾਂ ਕਿ ਜਾਂਚ ਦੀ ਲੋੜ ਹੈਗੀ ਹੈ ਕਿ ਕੀ ਪੰਜਾਬ ਦੇ ਵਿੱਚ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਵਾਈਆਂ ਜਾ ਰਹੀਆਂ ਨੇ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਇੱਕ ਧਿਰ ਨੂੰ ਡਰਾ ਕੇ ਰੱਖਿਆ ਜਾਵੇ ਕਿ ਭਾਈ ਤੁਹਾਡੇ ਤੇ ਇਸ ਤਰ੍ਹਾਂ ਦੇ ਹਮਲੇ ਹੋਰ ਜ਼ਿਆਦਾ ਹੋ ਜਾਣਗੇ ਜੇ ਤੁਸੀਂ ਇੱਧਰ ਸਾਡੇ ਨਾਲ ਨਹੀਂ ਆਉਂਦੇ ਹੈਗੇ।
ਜੀ
ਕੀ ਕਿਉਂਕਿ ਆਪਾਂ ਦੇਖ ਦੇਖੋ ਨਾ ਤੁਸੀਂ ਕਿ ਕਿਤੇ ਨਾ ਕਿਤੇ ਜੋ VOTING ਦਾ ਜਿਹੜਾ ਪੈਟਰਨ ਹੈਗਾ ਹੈ ਜਾਂ ਜਿਸ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਹੋਇਆ, ਜਿੱਦਾਂ ਆਪਾਂ ਅੱਗੇ ਵੀ ਪ੍ਰੋਗਰਾਮਾਂ 'ਚ ਡਿਸਕਸ ਕਰਕੇ ਆਏ ਹਾਂ ਕਿ ਜਿਹੜੀਆਂ ਨੌਨ ਜਾਟ ਸਾਰੀਆਂ ਕਮਿਊਨਿਟੀਜ਼ ਉਹਨਾਂ ਨੇ ਇਕੱਠੀਆਂ ਕੀਤੀਆਂ, ਉਹਨਾਂ ਨੇ ਦੋ ਤਿੰਨ ਤੀਸਰੀ ਦਫਾ ਸਰਕਾਰ ਉਹਨਾਂ ਨੇ ਬਣਾ ਲਈ, ਤੇ ਕੀ ਫਿਰ ਇਹ ਪੈਂਤੜਾ ਲੈ ਕੇ ਇੱਧਰਲੇ ਬੰਨੇ ਨੂੰ ਵੀ ਆ ਰਹੇ ਹੈਗੇ ਆ ਕਿ ਇੱਧਰ ਵੀ ਇਹੀ ਪੈਂਤੜਾ ਕਰਕੇ ਜਿਹੜਾ ਹੈਗਾ ਕਿ ਕੀ ਅਸੀਂ ਇਹਨਾਂ ਨੂੰ ਸਰਕਾਰ ਬਣਾਉਣ ਵਾਲੇ ਬੰਨੇ ਲੈ ਕੇ ਜਾ ਰਹੇ ਹੈਗੇ ਆ।
ਹਾਂਜੀ ਬਣਾ ਲਈ। ਹੂੰ
ਵੱਡੀ ਇਨਵੈਸਟੀਗੇਸ਼ਨ ਦਾ ਇਹ ਵਿਸ਼ਾ ਹੈਗਾ ਕਿ ਕਿਉਂ ਇਸ ਤਰ੍ਹਾਂ ਦੇ ਹਮਲੇ ਜਿਹੜਾ ਆਏ ਦਿਨ ਹੀ ਹੋ ਰਹੇ ਹੈਗੇ ਨੇ। ਤੇ ਫਿਰ ਹੋਰ ਵੀ ਇਨਫੋਰਮੇਸ਼ਨ ਇਹ ਆ ਰਹੀ ਹੈਗੀ ਹੈ ਕਿ ਇਹ ਤਾਂ ਸਿਰਫ ਅੱਗੇ ਕਰਨ ਵਾਲੇ ਜਿਹੜੇ ਕਰਿੰਦੇ ਹੈਗੇ ਨੇ, ਤੇ ਫਿਰ ਇਦਾਂ ਦੇ ਕਿਸੇ ਦੇ ਘਰ ਤੇ ਵੀ ਕੁਝ ਵੀ ਇਸ ਤਰ੍ਹਾਂ ਦਾ ਹੋ ਸਕਦਾ ਹੈਗਾ, ਤੇ ਫਿਰ ਉਹ ਪੁਲਿਸਿੰਗ ਸਾਰਾ ਸਿਸਟਮ ਕਿਤੇ ਨਾ ਕਿਤੇ ਉਹ ਫਿਰ ਇਸ ਤਰ੍ਹਾਂ ਦਾ ਨਹੀਂ ਹੈ ਕਿ ਪੰਜਾਬ ਦੇ ਵਿੱਚ ਫਿਰ ਉਹ ਰਾਸ਼ਟਰਪਤੀ ਸ਼ਾਸਨ ਲਾਉਣ ਵਾਲਾ ਇੱਕ ਇਹ ਵੀ ਹਿੱਸਾ ਹੈਗਾ ਨਾ ਕਿ ਜਿਹੜਾ ਇੱਧਰ ਵੀ ਕਿ ਮਾਹੌਲ ਹੀ ਇੰਨਾ ਖਰਾਬ ਹੋ ਰਿਹਾ ਜੀ, ਸਹੀ ਨਹੀਂ ਹੈਗਾ, ਇਹਨਾਂ ਤੋਂ ਹੈਂਡਲ ਨਹੀਂ ਹੋ ਰਿਹਾ, ਤੇ ਉਹਨੂੰ ਫਿਰ ਆਪਣੇ ਤਰੀਕੇ ਦੇ ਨਾਲ ਜਿਹੜਾ ਚਲਾਇਆ ਜਾਵੇ।
ਹੋ ਸਕਦਾ ਹੈ, ਬਿਲਕੁਲ ਠੀਕ। ਹੂੰ
ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਇਹ ਸਰਫੇਸ ਹੋ ਰਹੀਆਂ ਹੈਗੀਆਂ ਨੇ। ਬਾਕੀ ਦੇਖਦੇ ਹਾਂ ਕਿ ਕੀ ਇਹ ਸਿਰਫ ਸਿੰਗਲ ਘਟਨਾ ਹੈਗੀ ਹੈ ਜਾਂ ਕਿ ਸੀਕੁਐਂਸ ਆਫ ਘਟਨਾਵਾਂ ਨੇ, ਕਿਉਂਕਿ ਗ੍ਰਨੇਡ ਵਾਲੀਆਂ ਘਟਨਾਵਾਂ ਆਪਾਂ ਦੇਖੀਆਂ ਪਹਿਲਾਂ ਹੋਈਆਂ, ਰੌਕਟ ਲਾਂਚਰ, ਫਿਰ ਉਹ ਗ੍ਰਨੇਡ ਵਾਲੀ 'ਚ ਜਾ ਕੇ ਬਾਹਰਲੀ ਸਟੇਟ ਜਾ ਕੇ ਬੰਦੇ ਵੀ ਮਾਰ ਦਿੱਤੇ, ਤੇ ਉਹ ਜਿਹੜੇ ਮੁਕਾਬਲੇ ਹੋਏ ਉਹ ਵੀ ਪੇਰੈਂਟਸ ਜਿਹੜੇ ਕਹਿ ਰਹੇ ਆ ਕਿ ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਕਿ ਇਸ ਤਰ੍ਹਾਂ ਦਾ ਕਿ ਸਾਡੇ ਬੱਚੇ ਇੱਦਾਂ ਕਰ ਹੀ ਨਹੀਂ ਸਕਦੇ, ਔਰ ਉਹ ਹੁੰਦੇ ਇੰਨੇ ਗਰੀਬ ਜਾਂ ਲੋੜਵੰਦ ਘਰਾਂ ਦੇ ਹੈਗੇ ਆ, ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਜਾਂਚ ਜਾਂ ਤੇ ਹੋਵੇ ਨਾ ਕਿ ਕੋਈ ਅਕਿਊਜ਼ਡ ਫੜਿਆ ਹੋਵੇ, ਉਹਦੀ ਪ੍ਰੋਪਰ ਅਰੈਸਟ ਹੋਈ ਹੋਵੇ, ਉਹਦੀ ਇਨਵੈਸਟੀਗੇਸ਼ਨ ਹੋਈ ਹੋਵੇ, ਤੇ ਫਿਰ ਉਸ ਤੋਂ ਬਾਅਦ ਹੋਵੇ ਕਿ ਹਾਂ ਵੀ ਆਹ ਮੋਡਿਊਲ ਸੀਗਾ, ਇਹਨੇ ਜਿਹੜਾ ਹੈਗਾ ਤਾਂ ਕਰਕੇ ਕੀਤਾ ਹੈਗਾ।
ਜੀ ਹੂੰ ਜਾਂ ਰੌਕਟ ਲਾਂਚਰ ਵਾਲੀ ਹੈ, ਉਹ ਮੋਹਾਲੀ ਦੇ ਵਿੱਚ ਹੁੰਦੀ ਹੈ। ਹੂੰ ਉਹਨਾਂ ਨੂੰ ਵੀ ਸਵਾਲਾਂ ਦੇ ਦਾਇਰੇ 'ਚ ਸੀਗੇ ਜੀ। ਬਿਲਕੁਲ।
ਇਸ ਤਰ੍ਹਾਂ ਦਾ ਨਹੀਂ ਹੁੰਦਾ, ਫੈਸਲਾ ਔਨ the spot ਆਪੇ ਹੀ ਜਿਹੜਾ ਲੈ ਲਿਆ ਜਾਂਦਾ ਹੈ, ਤੇ ਫਿਰ ਆਪਣੇ ਆਪ ਹੀ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵੱਧ ਜਾਂਦੀਆਂ ਨੇ ਫਿਰ ਸ਼ੱਕ ਦੀ ਸੂਈ ਆਪੇ ਹੀ ਆ ਜਾਂਦੀ ਹੈ।
ਹੂੰ
ਤਿੰਨ ਮਹੀਨੇ ਦੇ ਵਿੱਚ ਇਕਤਾਲੀ ਐਨਕਾਊਂਟਰ, ਫਿਰ ਉਹ ਮਤਲਬ ਇਹ ਬਹੁਤ ਬਹੁਤ ਕੁਝ ਜਿਹੜਾ ਹੈ ਔਨ the ground ਹੋ ਰਿਹਾ ਹੈ, ਜਿਹੜਾ ਕਿਤੇ ਨਾ ਕਿਤੇ ਸੋਚਣ ਵਿਚਾਰਨ ਦੀ ਜ਼ਰੂਰਤ ਹੈਗੀ ਹੈ।
ਜੀ।